ਏ ਪੂਜਾ, ਨੀ ਪੂਜਾ, ਨੀ ਪਾਣੀ ਘੁੱਟ ਦੇ ਦੇ, ਮੈਂ ਦਵਾਈ ਖਾ ਲਾਂ ਆਪਣੀ।
ਮੈਂ ਜਾਵਾਂ ਮਾਤਾ ਵੱਲ, ਉਹਨੇ ਤੇ ਬੁੜ ਬੁੜ ਹੀ ਕਰੀ ਜਾਣਾ, ਵੇਖਾਂ ਕੀ ਕਹਿੰਦੀ।
ਹਾਂ ਮਾਤਾ, ਕੀ ਗੱਲ ਆ? ਬੜੀਆਂ ਆਵਾਜ਼ਾਂ ਮਾਰਨ ਡਈ ਆ।
ਕਿਹੜੀ ਖਾਣੀ?
ਲੈ ਮਾਤਾ, ਤੈਨੂੰ ਰੋਜ਼ ਹੀ ਦੱਸੀਦਾ ਵਾ, ਸਵੇਰੇ ਕਿਹੜੀ ਖਾਣੀ, ਸ਼ਾਮ ਨੂੰ ਕਿਹੜੀ ਖਾਣੀ ਆ, ਤੈਨੂੰ ਪਤਾ ਹੀ ਨਹੀਂ ਲੱਗਦਾ। ਲੈ ਫੜ, ਨਾਲੇ ਮੈਂ ਚੱਲੀ ਆ ਪਾਰਟੀ ਤੇ, ਮੇਰੀ ਸਹੇਲੀ ਦੀ ਪਾਰਟੀ ਆ। ਸ਼ਾਮ ਨੂੰ ਮੈਂ ਆਉਂਗੀ, ਲੇਟ ਹੋ ਜਾਵਾਂਗੀ ਤੇ ਜੇ ਰੋਟੀ ਪਾਣੀ ਬਣਾ ਲਿਓ ਚੰਗਾ, ਮੈਨੂੰ ਨਾ ਉਡੀਕਦੇ ਰਹੋ, ਮੈਂ ਖਾ ਕੇ ਆਉਂਗੀ।
ਆ ਫੋਨ ਲਾ ਦੀ ਮੇਰੀ ਕੁੜੀ ਨੂੰ।
ਮੈਨੂੰ ਬੜਾ ਮਾਰਿਆ ਵਾ। ਹਾਂ, ਸ਼ਰਾਬ ਡੱਫਣ ਚਲ ਗਿਆ ਵਾ, ਫੇਰ ਆਣ ਕੇ ਇਹਨੇ ਮੈਨੂੰ ਮਾਰਨਾ ਵਾ। ਮੇਰੀ ਜ਼ਿੰਦਗੀ ਇਹਨੇ ਨਰਕ ਕਰ ਛੱਡੀ ਆ।
ਤੂੰ ਰੋ ਨਾ, ਖੱਪ ਨਾ ਮੇਰਾ ਪੁੱਤ। ਆਈ ਵੀਰੋ ਆਈ ਬਾਹਰ। ਆ ਜਾ ਭੈਣ, ਲੰਘ ਗਿਆ।
ਵਹੁਟੀ ਨੀ ਦਿਖਣ ਡਈ, ਗਈ ਕਿਤੇ?
ਵਹੁਟੀ ਦੀ ਤੈਨੂੰ ਕੀ ਦੱਸਾਂ, ਪਾਣੀ ਮੰਗਿਆ ਵੀ ਦਵਾਈ ਖਾਣੀ, ਤਿਆਰ ਹੋ ਕੇ ਫੁੰਮਣੀਆਂ ਪਾ ਕੇ ਫੜ ਕੇ ਸਕੂਟਰੀ ਤੇ ਗਾਂਹ ਗਈ ਆ। ਕੌਣ ਪੁੱਛਦਾ ਅੱਜ ਕੱਲ੍ਹ ਕਿਸੇ ਨੂੰ? ਇੰਨਾ ਹੱਥਾਂ ਨਾਲ ਚਾਵਾਂ ਨਾਲ ਵਿਆਹ ਕੇ ਲਿਆਈ ਦੀਆਂ ਤੇ ਮਗਰੋਂ ਵੇਖ ਲਾ ਪਾਣੀ ਨੂੰ ਵੀ ਤਰਸੀਦਾ। ਪੁੱਤ ਪੰਜੀ ਛੇਈ ਦਿਨੀਂ ਫੋਨ ਕਰਦਾ, ਉਹ ਵੀ 2 ਮਿੰਟ ਗੱਲ ਕਰਕੇ ਤੇ ਕੱਟ ਦਿੰਦਾ। ਕੀ ਕਰਾਂ?
ਭੈਣ, ਇਹ ਤੇ ਘਰ ਘਰ ਦੀ ਕਹਾਣੀ ਆ। ਅਸੀਂ ਆਪਣੀਆਂ ਸੱਸਾਂ ਨੂੰ ਟਿੱਚ ਨਹੀਂ ਸੀ ਜਾਣਿਆ, ਹੁਣ ਸਾਡੇ ਨਾਲ ਇਹ ਕੁੱਖ ਹੋਣ ਡਿਆ ਵਾ। ਇਹਨਾਂ ਨੇ ਵੀ ਚੱਲ ਕੋਈ ਨਹੀਂ ਜੰਮਣੇ, ਇਹਨਾਂ ਨਾਲ ਵੀ ਇਹੋ ਕੁਛ ਹੀ ਹੋਣਾ ਵਾ।
ਰੋਂਦੀਆਂ ਮੇਰੀ ਜਾਨ ਨੂੰ ਪਾਣੀ ਡਾਉਣਾ ਉਹਨਾਂ ਨੂੰ ਅਜੇ। ਹਾਏ। ਨਹੀਂ ਆ ਗਈ ਤੇਰੇ ਵੱਲ ਵੀ ਮੈਂ। ਲੈ ਖਾ ਲਾ।